ਭਾਜੀ, ਤੁਸੀਂ Sanjha Ghar 'ਚ ਆਏ, ਤੁਹਾਨੂੰ ਕਿੱਦਾਂ ਦਾ ਲੱਗਿਆ?
ਅ, ਬਹੁਤ ਹੀ ਵਿਲੱਖਣ ਕਿਸਮ ਦਾ ਅਹਿਸਾਸ ਮੈਨੂੰ ਇੱਥੇ Sanjha Ghar 'ਚ ਆ ਕੇ ਦੇਖਣ ਨੂੰ ਮਿਲਿਆ, ਮਹਿਸੂਸ ਕੀਤਾ ਮੈਂ। ਅ, ਇੱਥੋਂ ਦਾ ਜ਼ਿਕਰ ਮੈਂ ਕਈ ਵਾਰ ਸੁਣਿਆ ਸੀ, ਕਿਉਂਕਿ ਅ, ਮੇਰੇ ਵਾਈਫ ਜਿਹੜੇ ਨੇ ਉਹ ਇੱਕ ਕਿਸਮ ਦੇ ਆਪਾਂ ਕਹਿ ਦਈਏ ਕਿ ਮੁਰੀਦ ਨੇ Sanjha Ghar ਦੇ ਕਨਸੈਪਟ ਤੋਂ, ਔਰ ਅਕਸਰ ਇਹਨਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹ YouTube 'ਤੇ ਦੇਖਦੇ ਰਹਿੰਦੇ ਸੀ। ਅਤੇ ਮੈਂ ਕੈਜ਼ੂਅਲੀ ਕਈ ਵਾਰ ਜਸਟ ਲੰਘਦੇ ਟੱਪਦਿਆਂ ਥੋੜ੍ਹੀ ਜਿਹੀ ਮਤਲਬ ਵੀਡੀਓ ਦੀ ਝਲਕ ਦੇਖਣ ਨੂੰ ਕਈ ਵਾਰ ਸੁਣਨ ਨੂੰ ਮਿਲਦੀ ਸੀ, ਅਤੇ ਮੈਨੂੰ ਹੈਰਾਨੀ ਹੁੰਦੀ ਸੀ ਕਿ ਇੱਥੇ ਪੰਜਾਬ ਦੀ ਧਰਤੀ 'ਤੇ ਇਸ ਤਰ੍ਹਾਂ ਦਾ ਕਨਸੈਪਟ ਕਿਸ ਤਰ੍ਹਾਂ ਬਣਾਇਆ ਜਾ ਸਕਦਾ ਅਤੇ ਕਿਸ ਤਰ੍ਹਾਂ ਇਹੋ ਜਿਹੇ ਕਨਸੈਪਟ ਨੂੰ ਜੀਵਿਆ ਜਾ ਸਕਦਾ ਹੈ। ਲੇਕਿਨ ਇੱਥੇ ਆ ਕੇ ਮਹਿਸੂਸ ਹੋਇਆ ਕਿ ਵਾਕਿਆ ਹੀ ਇੱਛਾ ਸ਼ਕਤੀ ਜਿਹੜੀ ਆ ਇੱਕ ਬੜਾ ਅਹਿਮ ਫੈਕਟਰ ਹੈ ਬੰਦੇ ਦੀ ਲਾਈਫ ਦੇ ਵਿੱਚ। ਇੱਛਾ ਸ਼ਕਤੀ ਜੇ ਇਨਸਾਨ ਦੇ ਵਿੱਚ ਹੋਵੇ ਤਾਂ ਬੰਦਾ ਕੀ ਨਹੀਂ ਕਰ ਸਕਦਾ। ਇਹ ਬਿਲਕੁਲ ਮਤਲਬ ਜਿਹੜਾ ਨਾ ਅਣਹੋਣੀ ਨੂੰ ਹੋਣੀ ਕਰਕੇ ਦਿਖਾਉਣ ਵਾਲੀ ਜਿਹੜੀ ਚੀਜ਼ ਹੈ ਉਹ ਇੱਥੇ Sanjha Ghar ਦੇ ਵਿੱਚ ਦੇਖਣ ਨੂੰ ਮਿਲੀ ਹੈ ਕਿ ਵਾਕਿਆ ਹੀ ਜੇ ਉਹ ਆਪਾਂ ਚਾਹੀਏ, ਜੇ ਆਪਣਾ ਬੰਦੇ ਜਿਹੜੀ ਆਪਣੀ ਜਿਹੜੀ ਅੰਦਰੂਨੀ ਸ਼ਕਤੀ ਹੈ, ਜੇ ਉਹਨੂੰ ਆਪਾਂ ਉਸ ਪ੍ਰੋਜੈਕਟ ਦੇ ਵਿੱਚ ਉਸ ਥੀਮ ਦੇ ਵਿੱਚ ਪੁੱਟ ਕਰੀਏ ਤਾਂ ਜਿਹੜੇ ਹੈਰਾਨੀਜਨਕ ਨਤੀਜੇ ਜਿਹੜੇ ਦੇ ਉਹ ਆਪਣੇ ਸਾਹਮਣੇ ਆ ਸਕਦੇ ਆ। ਔਰ ਇਹੋ ਜਿਹੀ ਚੀਜ਼ ਜਿਹੜੀ ਆ ਲੋਕਾਂ ਵਾਸਤੇ ਵੀ ਇੱਕ ਆਸ ਦੀ ਕਿਰਨ ਜਗਾਉਂਦੀ ਹੈ ਔਰ ਇਹ ਇੱਕ ਰਾਹ ਦਸੇਰਾ ਬਣਾ ਕੇ ਇਨਸਾਨ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰਦੀ ਹੈ।
ਸ਼ੁਕਰੀਆ ਜੀ। ਤੁਸੀਂ ਥੋੜ੍ਹਾ ਆਪਦਾ ਪਰਿਚੈ ਦੇ ਦਿਓ ਕਿ ਆਪਾਂ ਕਿੱਥੋਂ ਆਏ ਹਾਂ।
ਜੀ, ਮੈਂ ਅਵਤਾਰ ਸਿੰਘ ਭੁੱਲਰ, ਰਿਟਾਇਰਡ ADC। ਮੈਂ ADC ਵਜੋਂ ਕਪੂਰਥਲਾ, ਗੁਰਦਾਸਪੁਰ, ਫਤਿਹਗੜ੍ਹ ਸਾਹਿਬ ਵਿਖੇ ਸੇਵਾ ਨਿਭਾਈ ਹੈ ਔਰ ਉਸ ਤੋਂ ਬਾਅਦ ਮੈਂ as joint director rural development Punjab ਤੋਂ ਅਹੁਦੇ ਤੋਂ ਰਿਟਾਇਰ ਹੋਇਆ ਅਤੇ ਇੱਥੇ ਅੱਜ Sanjha Ghar ਵਿੱਚ ਆਉਣ ਦਾ ਸਬੱਬ ਮੇਰੇ ਆਸਟ੍ਰੇਲੀਆ ਰਹਿੰਦੇ ਜਿਗਰੀ ਦੋਸਤ ਸਰਦੀਪ ਸਿੰਘ ਰੰਧਾਵਾ, ਉਹਨਾਂ ਦੇ ਪਰਿਵਾਰ ਦੇ ਇੱਥੇ ਆਉਣ ਦੇ ਨਾਲ ਸਾਡਾ ਇੱਥੇ ਆਉਣ ਦਾ ਸਬੱਬ ਬਣਿਆ। ਔਰ ਮੈਂ ਸਮਝਦਾ ਕਿ ਬੜਾ ਇਹ ਭਾਗਾਂ ਵਾਲਾ ਦਿਨ ਹੈ ਕਿ ਸਾਨੂੰ ਇੱਥੇ Sanjha Ghar ਦੇ ਵਿੱਚ ਜਿਹੜੀ ਸਾਡੀ ਫੇਰੀ ਪਈ ਹੈ ਔਰ ਇਹ ਸਾਰਾ ਕੁਝ ਇਹਨਾਂ ਦੇ ਆਉਣ ਦੇ ਸਬੱਬ ਦੇ ਨਾਲ ਹੀ ਸੰਭਵ ਹੋ ਸਕਿਆ। ਇੱਥੇ ਆ ਕੇ ਹੈਰਾਨੀ ਇਸ ਗੱਲ ਦੀ ਬਹੁਤ ਹੋਈ ਹੈ ਕਿ ਜਿਵੇਂ ਆਪਾਂ ਪੰਜਾਬ ਨੂੰ ਅੱਜ ਕੱਲ੍ਹ ਨੌਜਵਾਨਾਂ ਦੇ ਪ੍ਰਵਾਸ ਦਾ ਸਾਹਮਣਾ ਜਿਹੜੀ ਗੰਭੀਰ ਸਮੱਸਿਆ ਹੈ ਉਹਦੇ ਦਰਪੇਸ਼ ਹੋਣਾ ਜਿਹੜਾ ਪੈ ਰਿਹਾ ਹੈ, ਔਰ ਇਹ ਚੀਜ਼ ਜਿਹੜੀ ਹੈ ਸਾਡੇ ਨੌਜਵਾਨਾਂ ਨੂੰ ਸਮਝਣ ਦੀ ਲੋੜ ਹੈ ਕਿ ਜੋ ਅਸੀਂ ਚਾਹੀਏ ਉਹ ਅਸੀਂ ਆਪਣੇ ਸਿਰਫ ਇੱਛਾ ਸ਼ਕਤੀ ਦੇ ਨਾਲ ਆਪਣੇ ਜਿਹੜੀ ਅੰਦਰੂਨੀ ਸ਼ਕਤੀ ਆ ਉਹਨੂੰ ਆਪਣੇ ਹੱਥਾਂ ਦੇ ਵਿੱਚ ਲਿਆ ਕੇ ਉਹ ਅਸੀਂ ਕਰਕੇ ਦਿਖਾ ਸਕਦੇ ਹਾਂ। ਹਰ ਅਸੰਭਵ ਚੀਜ਼ ਨੂੰ ਵੀ ਸੰਭਵ ਕਰਕੇ ਲੋਕਾਂ ਦੇ ਸਾਹਮਣੇ ਦਿਖਾਇਆ ਜਾ ਸਕਦਾ ਹੈ। ਸਿਰਫ ਲੋੜ ਹੈ ਤਾਂ ਆਪਣੇ ਦ੍ਰਿੜ ਇੱਛਾ ਸ਼ਕਤੀ ਦੀ, ਜਿਹਦੇ ਸਿਰ 'ਤੇ ਅਸੀਂ ਕੁਝ ਵੀ ਕਰਨ ਦੇ ਜਿਹੜੇ ਕਾਬਲ ਹਰ ਵੇਲੇ ਹੁੰਦੇ ਹਾਂ।
ਪੰਜਾਬ ਦੇ ਵਿੱਚ ਬਹੁਤ ਕਿਸਮ ਦੀਆਂ ਜਿਹੜੀਆਂ ਸੰਭਾਵਨਾਵਾਂ ਮੌਜੂਦ ਨੇ। ਇਹ ਜਿਹੜੇ ਨੌਜਵਾਨ ਬਾਹਰ ਜਾ ਕੇ ਹੱਡ ਤੋੜਵੀਂ ਮਿਹਨਤ ਕਰਕੇ, ਮੁਸ਼ੱਕਤ ਕਰਕੇ ਆਪਣੇ ਪੇਰੈਂਟਸ ਨੂੰ ਪਿੱਛੇ ਜਿਹੜਾ ਸਪੋਰਟ ਕਰਦੇ ਨੇ, ਉਹ ਜੇ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਵੀ ਜੋ ਇੱਥੋਂ ਦੇ ਵਸੀਲੇ ਆ ਉਹਨਾਂ ਦੀ ਭਰਪੂਰ ਵਰਤੋਂ ਕਰਕੇ ਉਹ ਹਰ ਕਿਸਮ ਦੀ ਜਿਹੜੀ ਆ ਇੱਥੇ ਪੈਦਾਵਾਰ ਪੈਦਾ ਕਰ ਸਕਦੇ ਨੇ। ਔਰ ਇਹ ਜਿਹੜਾ ਸਾਂਝਾ ਘਰ ਦਾ ਕਨਸੈਪਟ ਹੈ, ਇਹ ਨਵੀਆਂ ਸੰਭਾਵਨਾਵਾਂ ਜਿਹੜੀਆਂ ਨੌਜਵਾਨਾਂ ਦੇ, ਐਂਟਰਪ੍ਰੈਨਿਓਰਸ ਨੇ ਜਿਹੜੇ, ਉਹਨਾਂ ਦੇ ਸਾਹਮਣੇ ਦਰਪੇਸ਼ ਕਰਦੇ ਨੇ ਕਿ ਇਹ ਤੁਸੀਂ ਇੱਥੋਂ ਦੀ ਜੋ ਸਾਡੇ ਕੋਲ ਕੁਦਰਤੀ ਵਸੀਲੇ ਨੇ, ਚਾਹੇ ਉਹ ਐਗਰੀਕਲਚਰ ਨਾਲ ਸੰਬੰਧਿਤ ਹੈ ਜਾਂ ਸਹਾਇਕ ਧੰਦੇ ਜਿਹੜੇ ਆ, ਉਹਨਾਂ ਨੂੰ ਅਪਣਾ ਕੇ ਆਪਾਂ ਜਿੰਨੇ ਕਿਸਮ ਦੇ ਇੱਥੇ ਆਪਾਂ ਦੇਖੀਦੇ ਨੇ ਕਿ ਪ੍ਰੋਜੈਕਟਸ, ਬਿਜ਼ਨੈਸਿਸ ਆਪਾਂ ਕ੍ਰੀਏਟ ਕਰ ਸਕਦੇ ਹਾਂ। ਲੜਕੇ ਅੱਜ ਕੱਲ੍ਹ ਫੋਰਨ ਕੰਟਰੀਜ਼ ਤੋਂ ਕੰਮ ਕਰਕੇ ਇੱਥੇ ਪੰਜਾਬ ਦੇ ਵਿੱਚ ਆ ਕੇ ਗੰਨਿਆਂ ਦੇ ਜੂਸ ਦੀ ਜਿਹੜੀ ਆ ਸਟਾਲ ਲਗਾ ਕੇ ਜਾਂ ਗੁੜ ਦੀ ਪ੍ਰੋਡਕਸ਼ਨ ਕਰਕੇ ਡੇਅਰੀ ਪ੍ਰੋਡਕਟਸ ਜਿਹੜੇ ਆ ਉਹ ਤਿਆਰ ਕਰਦੇ ਨੇ, ਹਨੀ ਬੀਜ਼ ਦੀ ਜਿਹੜੀ ਪ੍ਰੋਡਕਸ਼ਨ ਕਰਦੇ ਆਪਣੇ ਕਰਦੇ ਨੇ, ਸ਼ਹਿਦ ਦੀ ਪ੍ਰੋਡਕਸ਼ਨ ਕਰਦੇ ਨੇ, ਪ੍ਰੋਸੈਸਡ ਫੂਡਸ ਜਿਹੜੇ ਬਣਾ ਬਣਾ ਕੇ ਅੱਜ ਕੱਲ੍ਹ ਲੋਕਾਂ ਸਾਹਮਣੇ ਵਧੀਆ ਵਧੀਆ ਜ਼ਾਇਕੇ ਵਾਲੇ ਪੇਸ਼ ਕਰ ਰਹੇ ਨੇ। ਸੋ ਅਨੇਕ ਕਿਸਮ ਦੇ ਮਤਲਬ ਜਿਹੜੇ ਕਾਰੋਬਾਰ ਹੈ ਉਹ ਸਾਡੇ ਸਾਹਮਣੇ ਮਤਲਬ ਓਪਨ ਨੇ। ਮੰਡੀ ਅੱਜ ਕੱਲ੍ਹ ਦੀ ਜਿਹੜੀ ਹੈਗੀ ਆ ਗਲੋਬਲ ਮਾਰਕੀਟ, ਉਹ ਇੰਨੀ ਕੁ ਵਾਸਟ ਹੈ ਕਿ ਤੁਸੀਂ ਵੈਰਾਈਟੀ ਆਫ ਜਿਹੜੇ ਪ੍ਰੋਜੈਕਟਸ ਆ ਉਹ ਟੇਕ ਅਪ ਕਰਕੇ ਆਪਾਂ ਆਪਣਾ ਜੀਵਨ ਪੱਧਰ ਉੱਚਾ ਕਰ ਸਕਦੇ ਹਾਂ, ਆਪਣੇ ਸਮਾਜ ਦੀ ਆਪਾਂ ਸੇਵਾ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਸੋ ਇੱਥੇ ਆ ਕੇ ਬੜਾ ਕੁਝ ਦੇਖਣ ਨੂੰ ਮਿਲਦਾ। ਮਨ ਦੀ ਜਿਹੜੀ ਹੈਗੀ ਆ ਮੈਂਟਲ ਬੈਰੀਅਰ ਉਹ ਉਹ ਸਾਡੇ ਦੂਰ ਹੁੰਦੇ ਨੇ ਕਿ ਕਿਉਂਕਿ ਜਿੰਨੀਆਂ ਸੰਭਾਵਨਾਵਾਂ ਨੇ ਉਹ ਸਾਡੇ ਕੋਲ ਸਾਰੀਆਂ ਓਪਨ ਹੋ ਕੇ ਆਉਂਦੀਆਂ ਨੇ ਔਰ ਅਸੀਂ ਕੋਈ ਵੀ ਉਹਨਾਂ ਚੋਂ ਟੇਕ ਅਪ ਕਰਕੇ ਆਪਣੇ ਜੀਵਨ ਨੂੰ ਜਿਹੜਾ ਉੱਚਾ ਤੇ ਸੁੱਚਾ ਬਣਾ ਸਕਦੇ ਹਾਂ।
ਧੰਨਵਾਦ।